ਤੁਹਾਡਾ ਜਿਹੜਾ ਇਹ ਬਣਾਇਆ ਡਰਾਫਟ ਹੈ, ਜੇ ਇਹ ਲਾਗੂ ਹੋ ਜਾਵੇ ਫਿਰ ਤੁਸੀਂ ਜਥੇਦਾਰ ਮੰਨਦੇ ਹੋ ਜਾਂ ਅਦਰਵਾਈਜ਼ ਨਹੀਂ ਮੰਨਦੇ?
ਮੈਂ ਦੋ ਚੀਜ਼ਾਂ ਨੂੰ ਦੇਖਿਆ।
ਹਾਂ।
ਇੱਕ ਤੇ ਹੁਣ ਅਕਾਲ ਤਖਤ ਸਾਹਿਬ ਦੀ ਸੰਸਥਾ ਵੀ ਐਸਟੈਬਲਿਸ਼ ਹੋ ਚੁੱਕੀ ਹੈ, ਹਾਲਾਂਕਿ ਪਹਿਲਾਂ ਅਕਾਲ ਬੁੰਗਾ ਸੀ ਨਾਂ ਇਹਦਾ, ਹੁਣ ਅਕਾਲ ਤਖਤ ਬਣਿਆ। ਮੈਂ ਪ੍ਰਮਾਣ ਦੇ ਸਕਣਾ ਹਿਸਟੋਰੀਕਲ, ਮੈਂ ਹੁਕਮਨਾਮਾ ਦੇ ਆਦੇਸ਼ ਸੰਦੇਸ਼ ਸ੍ਰੀ ਅਕਾਲ ਤਖਤ ਸਾਹਿਬ ਰੂਪ ਸਿੰਘ ਦੀ ਲਿਖੀ ਹੋਈ ਲੈ ਕੇ ਆਇਆ। ਇਹਦੇ ਵਿੱਚ ਮੈਂ ਪ੍ਰਮਾਣ ਦੇ ਕੇ ਦੱਸ ਸਕਣਾ ਵੀ ਇਹ ਤੇ ਬਹੁਤ ਪਹਿਲੇ ਤੋਂ ਅਕਾਲ ਬੁੰਗਾ ਕਿਹਾ ਜਾਂਦਾ ਸੀ, ਬਹੁਤ ਥੋੜਾ ਸਮਾਂ ਪਹਿਲੇ ਹੀ ਇਹਨੂੰ ਅਕਾਲ ਤਖਤ ਸਾਹਿਬ ਕਿਹਾ ਜਾਣ ਲੱਗਾ। ਦੂਸਰਾ ਜਿਹੜਾ ਮੇਨ ਕਾਰਨ ਹੈ, ਅਕਾਲ ਤਖਤ ਸਾਹਿਬ ਦੀ ਸੰਸਥਾ ਵੀ ਅੱਜ ਪ੍ਰਮਾਣਿਤ ਹੋ ਚੁੱਕੀ ਹੈ। ਜਥੇਦਾਰ ਦਾ ਅਹੁਦਾ ਵੀ ਮਾਨਤਾ ਪ੍ਰਾਪਤ ਕਰ ਸਕਦਾ, ਕਰ ਚੁੱਕਾ ਹੈ। ਅਸੀਂ ਵਿਰੋਧ ਕਰਦੇ ਵੀ ਰਹੀਏ ਤੇ ਉਹਦੇ ਜਥੇ ਦੀ ਮਾਨ ਜਥੇਦਾਰ ਦੇ ਅਹੁਦੇ ਦੀ ਮਾਨਤਾ ਬਣੀ ਰਹਿਣੀ ਹੈ। ਹਾਲਾਂਕਿ ਜਥੇਦਾਰ ਲਫ਼ਜ਼ ਨਹੀਂ ਹੋਣਾ ਚਾਹੀਦਾ, ਮੁੱਖ ਸੇਵਾਦਾਰ ਹੋਣਾ ਚਾਹੀਦਾ।